ਮੁਰਪਿਤ ਪੁਰਖ ਕੇ ਅਸ ਭਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤ੍ਰਿਬੇਣੀ ਭਏ, ਪੁੰਨ ਦਾਨ ਤਿਨ ਕਰਤ ਬਿਤਾਏ, ਪੁੰਨ ਦਾਨ ਤਿਨ ਕਰਤ ਬਿਤਾਏ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਉ ਲਇਓ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਆਗਮਨ 22 ਦਸੰਬਰ 1666 ਨੂੰ ਪਟਨਾ ਸਾਹਿਬ ਵਿਖੇ ਹੋਇਆ। ਪਟਨਾ ਦੀ ਧਰਤੀ ਦੀ ਕਿਸਮਤ ਖੁੱਲ੍ਹੀ, ਜਿੱਧਰ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਗੁਰੂ ਗੋਬਿੰਦ ਸਿੰਘ ਜੀ ਦਾ ਬਚਪਨਾ ਇੱਥੇ ਹੀ ਪਟਨਾ ਸਾਹਿਬ ਵਿੱਚ ਗੁਜ਼ਰਿਆ। ਬਚਪਨ ਤਾਂ ਅਸੀਂ ਵੀ ਗੁਜ਼ਾਰਨੇ ਹਾਂ, ਪਰ ਗੁਰੂ ਗੋਬਿੰਦ ਸਿੰਘ ਜੀ ਦਾ ਬਚਪਨਾ ਕੁਝ ਅਨੋਖਾ ਹੀ ਸੀ। ਉਹਨਾਂ ਦੀ ਖੇਡਾਂ ਵੀ ਅਨੋਖਾ ਸਨ। ਉਹ ਖੇਡਾਂ ਨਿਸ਼ਾਨਾਬਾਜ਼ੀ ਕਰਦੇ ਸਨ। ਇੱਕ ਦਿਨ ਉਹ ਨਿਸ਼ਾਨਾਬਾਜ਼ੀ ਕਰ ਰਹੇ ਸਨ ਤੇ ਕੁਝ ਮਾਈਆਂ ਸਿਰ ਤੇ ਮਟਕਾ ਰੱਖ ਕੇ ਪਾਣੀ ਭਰਨ ਲਈ ਜਾ ਰਹੀਆਂ ਸਨ। ਖੂਹ ਤੋਂ ਪਾਣੀ ਭਰ ਕੇ ਵਾਪਸ ਆਈਆਂ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਲੇਲ ਨਾਲ ਨਿਸ਼ਾਨਾ ਮਾਰ ਕੇ ਉਹਨਾਂ ਦਾ ਮਟਕਾ ਤੋੜ ਦਿੱਤਾ। ਇੱਕ ਦਿਨ ਕੀਤਾ, ਦੂਜੇ ਦਿਨ ਕੀਤਾ, ਜਦ ਤੀਜੇ ਦਿਨ ਕੀਤਾ ਤਾਂ ਮਾਈਆਂ ਗੁੱਸਾ ਹੋਈਆਂ। ਉਹ ਗਈਆਂ ਮਾਤਾ ਗੁਜਰ ਕੌਰ ਕੋਲ। ਕਹਿੰਦੀਆਂ, ਆਪਣੇ ਪੁੱਤਰ ਨੂੰ ਸਮਝਾਓ, ਉਹ ਗੁਲੇਲ ਨਾਲ ਨਿਸ਼ਾਨਾ ਮਾਰ ਕੇ ਸਾਡੇ ਮਟਕੇ ਤੋੜ ਦਿੰਦਾ ਹੈ। ਮਾਤਾ ਜੀ ਕਹਿੰਦੀ, ਮੈਂ ਆਪਣੇ ਪੁੱਤਰ ਨੂੰ ਕੁਝ ਵੀ ਨਹੀਂ ਕਹਿਣਾ। ਸਿੰਘ ਨੂੰ ਕਿਹਾ, ਅੰਦਰ ਜਾਓ, ਅੰਦਰ ਪਿੱਤਲ ਦੀ ਗਾਗਰ ਲੈ ਕਰ ਆਓ ਤੇ ਇਹਨਾਂ ਦਿਓ। ਦੂਜੇ ਦਿਨ ਉਹਨੀ ਪਿੱਤਲ ਦੀ ਗਾਗਰ ਵਿੱਚ ਪਾਣੀ ਭਰ ਕੇ ਵਾਪਸ ਆ ਰਹੇ ਸਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਛੋਟੇ ਛੋਟੇ ਤੀਰ ਬਣਾ ਲਏ ਤੇ ਇੱਕ ਤੀਰ ਮਾਰਿਆ, ਜਿਹਦੇ ਨਾਲ ਪਿੱਤਲ ਦੀ ਗਾਗਰ ਵੀ ਟੁੱਟ ਗਈ ਤੇ ਸਾਰਾ ਪਾਣੀ ਉਸ ਬੀਬੀ ਤੇ ਡਿੱਗ ਪਿਆ। ਉਹ ਫਿਰ ਗੁੱਸਾ ਹੋ ਕੇ ਮਾਤਾ ਜੀ ਕੋਲ ਗਈ, ਕਹਿੰਦੀ, ਮਾਤਾ ਜੀ, ਇਹ ਦੇਖੋ, ਪਿੱਤਲ ਦਾ ਗਾਗਰ ਵੀ ਭੰਨ ਦਿੱਤਾ। ਤਾਂ ਗੁਰੂ ਮਾਤਾ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ, ਇੱਧਰ ਆ ਪੁੱਤਰ, ਤੂੰ ਇੰਜ ਕਿਉਂ ਕੀਤਾ? ਤਾਂ ਅੱਗੋਂ ਫਰਮਾਨ ਆਇਆ, ਤੁਮ ਕਰੋ ਭਲਾ ਹਮ ਭਲਾ ਨ ਜਾਣੇ, ਤੁਮ ਸਦਾ ਸਦਾ ਦਿਆਲਾ। ਅਸੀਂ ਇਹਨਾਂ ਨੂੰ ਬਚਾਉਣਾ ਚਾਹੁੰਦੇ ਹਾਂ, ਇਹ ਖੁਦ ਨੂੰ ਨਹੀਂ ਬਚਾਉਣਾ ਚਾਹੁੰਦੇ। ਮਾਤਾ ਜੀ ਕਹਿੰਦੀ, ਕਿੰਜ ਬਚਾਉਣਾ ਚਾਹੁੰਦਾ ਹੈ? ਉਹਨੇ ਕਿਹਾ, ਬੀਬੀ, ਇਹ ਗਾਗਰ ਥੱਲੇ ਰੱਖੋ। ਜਦ ਥੱਲੇ ਰੱਖਿਆ ਤਾਂ ਉਹਦੇ ਵਿੱਚ ਇੱਕ ਸੱਪ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਤੀਰ ਦੇ ਨਾਲ ਉਸ ਸੱਪ ਤੇ ਆਰ ਪਾਰ ਉਹ ਤੀਰ ਚਲਾ ਗਿਆ ਤੇ ਉਹ ਸੱਪ ਉਧਰ ਹੀ ਮਰ ਗਿਆ। ਸਮਾਂ ਲੰਘਦਾ ਗਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਫੌਜਾਂ ਬਣਾ ਲਈਆਂ। ਉਹਨਾਂ ਦੀ ਫੌਜ ਬੜੀ ਮਜ਼ਬੂਤ ਹੋ ਰਹੀ ਸੀ ਤੇ ਇਹ ਗੱਲ ਔਰੰਗਜ਼ੇਬ ਨੂੰ ਬਰਦਾਸ਼ਤ ਨਹੀਂ ਹੋਈ। ਉਹਨੇ ਕੀ ਕੀਤਾ? ਇੱਕ ਦਿਨ ਸਾਰੇ ਆਪਣੇ ਸਿਪਾਹੀਆਂ ਨੂੰ ਇਕੱਠਾ ਕੀਤਾ ਤੇ ਕਿਹਾ ਕਿ ਮੈਨੂੰ ਜਿਹੜਾ ਵੀ ਸਿਪਾਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦਾ ਜਾਂ ਮੁਰਦਾ ਪੇਸ਼ ਕਰੇਗਾ, ਮੈਂ ਉਹਨੂੰ 10,000 ਮੋਹਰਾਂ ਦਾ ਇਨਾਮ ਦੇਵਾਂਗਾ।
ਕੋਈ ਵੀ ਸਿਪਾਹੀ ਤਿਆਰ ਨਹੀਂ ਸੀ। ਉਸ ਤੋਂ ਬਾਅਦ ਇੱਕ ਸਿਪਾਹੀ 32 ਕੁ ਸਾਲਾਂ ਦਾ, ਜਿਹਦਾ ਨਾਂ ਇਤਿਹਾਸ ਦੱਸਦਾ ਹੈ ਸੈਦ ਖਾਂ, ਉਹ ਤਿਆਰ ਹੋਇਆ। ਕਹਿੰਦਾ, ਔਰੰਗਜ਼ੇਬ, ਮੈਂ ਉਹਨੂੰ ਪਕੜ ਲਵਾਂਗਾ, ਪਰ ਤੂੰ ਮੈਨੂੰ ਮੇਰਾ ਇਨਾਮ ਦੇ ਦੇ। ਉਹਨੇ 10,000 ਮੋਹਰਾਂ ਉਹਨੂੰ ਦੇ ਦਿੱਤੀਆਂ ਤੇ ਕਿਹਾ, ਦੱਸ, ਤੈਨੂੰ ਕਿੰਨੀ ਕੁ ਫੌਜ ਚਾਹੀਦੀ ਹੈ? ਅੱਗੋਂ ਅਹੰਕਾਰ ਵਿੱਚ ਬੋਲਦਾ, ਤੁਸੀਂ ਮੈਨੂੰ 10 ਕੁ ਹਜ਼ਾਰ ਫੌਜ ਦੇ ਦਿਓ, ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦਾ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਉਹਨੇ 10 ਕੁ ਹਜ਼ਾਰ ਫੌਜ ਦੇ ਦਿੱਤੀ। ਜਾਂਦਾ ਜਾਂਦਾ ਅਗਲੇ ਦਿਨ ਉਹ ਗੁਰੂ ਗੋਬਿੰਦ ਸਿੰਘ ਨੂੰ ਫੜਨ ਲਈ ਚਲਾ ਗਿਆ। ਜਦ ਪੰਜਾਬ ਵਿੱਚ ਦਾਖਲ ਹੋਇਆ ਤਾਂ ਉੱਥੇ ਇੱਕ ਪਿੰਡ ਆਉਂਦਾ ਹੈ ਸਢੌਰਾ ਪਿੰਡ। ਉਧਰ ਉਹਦੀ ਭੈਣ ਰਹਿੰਦੀ ਸੀ, ਜਿਹਦਾ ਨਾਂ ਸੀ ਬੀਬੀ ਨਸੀਰਾ। ਉਹ ਗੁਰੂ ਗੋਬਿੰਦ ਸਿੰਘ ਜੀ ਦੀ ਉਹਨੂੰ ਆਪਣਾ ਰੱਬ ਮੰਨਦੀ ਸੀ, ਉਹਦੀ ਮੁਰੀਦ ਸੀ। ਅਤੇ ਯਾਦ ਰੱਖਣਾ ਸਾਧ ਸੰਗਤ, ਇਹ ਬੀਬੀ ਨਸੀਰਾ ਪੀਰ ਬੁੱਧੂ ਸ਼ਾਹ ਦੀ ਘਰਵਾਲੀ ਸੀ। ਤਾਂ ਜਦ ਇਹ ਗਿਆ ਤਾਂ ਕਹਿੰਦਾ, ਜਦ ਕੋਈ ਹੰਕਾਰ ਅਸਾਂ ਦੇ ਆ ਜਾਂਦਾ ਹੈ ਨਾ, ਅਸੀਂ ਕਹਿੰਦੇ ਹਾਂ ਕਿ ਪਹਿਲੇ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਦਿਖਾਣੇ ਹਾਂ। ਉਸ ਦੇ ਅੰਦਰ ਹੰਕਾਰ ਆਇਆ ਸੀ ਕਿ ਮੇਰੇ ਕੋਲ ਤਾਂ ਇੰਨੀ ਵੱਡੀ ਫੌਜ ਹੈ, ਮੈਂ ਦੱਸਦਾ ਆਪਣੀ ਭੈਣ ਦੇ ਪਿੰਡ ਜਾਉਣਾ, ਮੇਰਾ ਤਾਂ ਨਾਂ ਵਧੇਗਾ। ਉਹ ਗਿਆ, ਫੌਜਾਂ ਖਿਲਾਰ ਕੀਆਂ, ਕੁਝ ਕੁ ਸਿਪਾਹੀਆਂ ਨੂੰ ਨਾਲ ਲੈ ਕੇ ਆਪਣੀ ਭੈਣ ਦੇ ਘਰ ਗਿਆ। ਭੈਣ ਦੇ ਕੋਲ ਬੈਠਾ, ਭੈਣ ਨੇ ਉਹਨੂੰ ਗਰਮ ਗਰਮ ਪ੍ਰਸ਼ਾਕੇ ਤਿਆਰ ਕਰਨ ਲੱਗ ਗਈ। ਜਦ ਪ੍ਰਸ਼ਾਕੇ ਦੇ ਰਹੀ ਸੀ ਤਾਂ ਉਹਨੇ ਇੱਕ ਸਵਾਲ ਪੁੱਛਿਆ, ਵੀਰਾ, ਤੇਰੇ ਕੋਲ ਇੱਕ ਸਵਾਲ ਪੁੱਛਦੀ ਹਾਂ, ਤੇਰੇ ਕੋਲ ਇੰਨੀ ਸ਼ੋਹਰਤ ਕਿੱਥੋਂ ਆਈ? ਕਹਿੰਦਾ, ਇੱਥੇ ਇੱਕ ਪਿੰਡ, ਇੱਥੇ ਅੱਗੇ ਇੱਕ ਪਹਾੜੀ ਰਾਜ, ਪਹਾੜੀ ਘਰ ਇੱਕ ਗੁਰੂ ਗੋਬਿੰਦ ਸਿੰਘ ਜੀ ਰਹਿੰਦੇ ਹਨ। ਮੈਂਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਪਕੜਨਾ ਹੈ ਤੇ ਉਹਦੇ ਲਈ ਔਰੰਗਜ਼ੇਬ ਨੇ ਮੈਨੂੰ ਇਹ ਫੌਜ ਦਿੱਤੀ ਹੈ। ਉਹਦੇ ਹੱਥੋਂ ਪ੍ਰਸ਼ਾਕਾ ਡਿੱਗ ਗਿਆ। ਕਹਿੰਦੀ, ਇਹ ਕੀ ਕਹਿਣਾ ਹੈ? ਤਾਂ ਅੱਗੋਂ ਜਵਾਬ ਆਇਆ, ਮੈਨੂੰ ਤਾਂ ਪਕੜਨਾ ਹੈ ਉਹਨੂੰ ਕਿਸੇ ਵੀ ਹਾਲਤ ਤੇ। ਤਾਂ ਉਹਦੀ ਭੈਣ ਕਹਿੰਦੀ, ਗੁਰੂ ਗੋਬਿੰਦ ਸਿੰਘ ਕੋਈ ਸਰੀਰ ਵਿਅਕਤੀ ਨਹੀਂ, ਉਹ ਤਾਂ ਗੁਰੂ ਦੀ ਸ਼ਕਤੀ ਨੇ, ਰੱਬ ਦੀ ਸ਼ਕਤੀ ਨੇ। ਤਾਂ ਅੱਗੋਂ ਕਿਹਾ ਕਿ ਤੂੰ ਨਾ ਕਰ, ਛੱਡ ਦੇ, ਤੂੰ ਵਾਪਸ ਚਲਾ ਜਾ। ਤਾਂ ਉਹ ਗੁੱਸਾ ਹੰਕਾਰ ਵਿੱਚ ਆਇਆ, ਕਹਿੰਦਾ, ਬਸ ਉੱਥੋਂ ਪ੍ਰਸ਼ਾਕਾ ਛੱਡ ਕੇ ਨਿਕਲ ਆਇਆ। ਨਿਕਲ ਆਇਆ ਤੇ ਗੁਰੂ ਗੋਬਿੰਦ ਸਿੰਘ ਜੀ ਕੋਲ ਅਨੰਦਪੁਰ ਸਾਹਿਬ ਤੋਂ ਕੁਝ ਕੁ ਮੀਲ ਦੂਰ ਦੇ ਉੱਤੇ ਆਪਣਾ ਡੇਰਾ ਲਾ ਦਿੱਤਾ। ਡੇਰਾ ਲਾਇਆ, ਜਦ ਬੈਠਾ ਤਾਂ ਇੱਕ ਤੀਰ ਆਇਆ ਜੋ ਉਹਦੇ ਖੱਬੇ ਪਾਸੇ ਵੱਜਿਆ। ਜਦ ਵੱਜਿਆ ਤਾਂ ਉਹ ਡਰ ਗਿਆ, ਇਹ ਕਿੱਥੋਂ ਆ ਗਿਆ? ਜਦ ਤੀਰ ਵੇਖਿਆ ਤਾਂ ਉਹਦੇ ਉੱਤੇ ਸੋਨਾ ਲੱਗਿਆ ਹੋਇਆ ਸੀ। ਤਾਂ ਸਿਪਾਹੀ ਕਹਿੰਦੇ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਤੀਰ ਹੈ। ਕਹਿੰਦਾ, ਤੁਹਾਨੂੰ ਕਿੱਦਾਂ ਪਤਾ? ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਜੀ ਆਪਣੇ ਤੀਰ ਦੇ ਉੱਤੇ ਸੋਨਾ ਲਾਉਂਦੇ ਹਨ ਕਿ ਕੋਈ ਮੇਰੇ ਤੀਰ ਦੇ ਉੱਤੇ ਮਰ ਜਾਵੇ ਤਾਂ ਉਹਦੇ ਕਫਨ ਦਫਨ ਦਾ ਬੰਦੋਬਸਤ ਕੀਤਾ ਜਾ ਸਕੇ। ਤਾਂ ਉਹਨੇ ਕਿਹਾ, ਇਹ ਤਾਂ ਗੁਰੂ ਗੋਬਿੰਦ ਸਿੰਘ ਸਾਡੇ ਕੋਲ ਨੇ ਜਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਕੋਲ ਕੁਝ ਕਰਾਮਾਤ ਨੇ।
ਤਾਂ ਅੱਗੇ ਪਿੱਛੇ ਵੇਖਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਨਹੀਂ ਸੀ। ਆਖਿਰ ਵਿੱਚ ਇਹੀ ਗੱਲ ਰਹਿ ਗਈ ਕਿ ਗੁਰੂ ਗੋਬਿੰਦ ਸਿੰਘ ਜੀ ਕਰਾਮਾਤੀ ਨੇ। ਤਾਂ ਇੱਕ ਦੂਸਰਾ ਤੀਰ ਆਇਆ, ਉਹਦੇ ਦੂਸਰੇ ਸਾਈਡ ਲੱਗ ਗਿਆ। ਉਹਦੇ ਉੱਤੇ ਇੱਕ ਚਿੱਠੀ ਸੀ, ਉਹਦੇ ਤੇ ਲਿਖਿਆ ਸੀ, ਗੁਰੂ ਗੋਬਿੰਦ ਸਿੰਘ ਕਰਾਮਾਤੀ ਨਹੀਂ ਨੇ। ਇਹ ਤੀਰ ਤਾਂ ਗੁਰੂ ਗੋਬਿੰਦ ਸਿੰਘ ਦਾ ਹਰ ਸਿੰਘ ਮਾਰ ਸਕਦਾ ਹੈ। ਅਤੇ ਯਾਦ ਰੱਖਣਾ, ਇਹ ਗੁਰੂ ਗੋਬਿੰਦ ਸਿੰਘ ਜੀ ਨੇ 13 ਕੋਹ ਮੀਲ ਦੂਰ ਤੇ ਮਾਰਿਆ ਸੀ। ਜਦ ਉਹ ਸਾਈਡ ਤੇ ਮਾਰ ਸਕਦਾ ਸੀ ਨਾ, ਉਹ ਉਸ ਦੇ ਸੀਨੇ ਵਿੱਚ ਮਾਰ ਸਕਦਾ ਸੀ, ਪਰ ਉਹਨੇ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਕਿਉਂਕਿ ਜਦ ਉਹਨੇ ਆਪਣੀ ਭੈਣ ਦਾ ਘਰ ਛੱਡਿਆ ਸੀ, ਤਾਂ ਉਸ ਦੀ ਭੈਣ ਅਰਦਾਸ ਕਰ ਰਹੀ ਸੀ ਕਿ ਗੁਰੂ ਮਹਾਰਾਜ, ਮੇਰਾ ਭਰਾ ਅਣਜਾਣ ਹੈ, ਉਹ ਤੁਹਾਨੂੰ ਪਕੜਨ ਲਈ ਆਂਦਾ ਹੈ, ਤੁਸੀਂ ਉਹਨੂੰ ਮਾਰਿਓ ਨਹੀਂ, ਤੁਸੀਂ ਉਹਨੂੰ ਆਪਣੀ ਸ਼ਰਨ ਵਿੱਚ ਲੈ ਲਿਓ। ਤਾਂ ਜਦ ਇਹ ਗੱਲ, ਇਹ ਅਰਦਾਸ ਕਰਦੀ ਰਹੀ ਹਰ ਵੇਲੇ ਗੁਰੂ ਗੋਬਿੰਦ ਸਿੰਘ ਜੀ, ਜਦ ਇਹ ਗੱਲ ਹੋਈ ਤਾਂ ਸੈਦ ਖਾਂ ਹੰਕਾਰ ਵਿੱਚ ਆਇਆ, ਉਹਨੇ ਹੱਲਾ ਬੋਲ ਦਿੱਤਾ, ਯਾ ਅਲੀ ਦਾ ਨਾਅਰਾ ਲਾ ਕੇ ਗੁਰੂ ਗੋਬਿੰਦ ਸਿੰਘ ਜੀ ਉੱਤੇ ਚਲੇ ਗਏ। ਫਿਰ ਕਹਿੰਦਾ, ਅਗਰ ਗੁਰੂ ਗੋਬਿੰਦ ਸਿੰਘ ਜੀ ਇਤਨੇ ਹੀ ਵੱਡੇ ਵਲੀ ਨੇ ਤਾਂ ਆਂਦੇ ਕਿਉਂ ਨਹੀਂ, ਉੱਥੇ ਕਿਉਂ ਛੁਪ ਕੇ ਬੈਠੇ ਨੇ? ਤਾਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਜਿਹੜਾ ਸਥਾਨ ਸੀ ਉਧਰੋਂ ਨਿਕਲ ਪਏ। ਤਾਂ ਸਿੰਘ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ, ਅਸੀਂ ਕਰ ਰਹੇ ਹਾਂ, ਤੁਸੀਂ ਕਿਉਂ ਜਾ ਰਹੇ ਹੋ? ਕਹਿੰਦਾ, ਇਹ ਜੰਗ ਹੁਣ ਤੀਰਾਂ ਦੀ ਨਹੀਂ, ਮੈਨੂੰ ਕੋਈ ਸੱਦ ਰਿਹਾ ਹੈ, ਮੈਂ ਉਹਨੂੰ ਮਿਲਣ ਲਈ ਜਾਣਾ ਹਾਂ। ਅਤੇ ਇੱਕ ਭੈਣ ਹੈ ਜੋ ਆਪਣੇ ਭਰਾ ਲਈ ਅਰਦਾਸਾਂ ਕਰਦੀ ਹੈ। ਜਦ ਮੈਦਾਨ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਗਏ ਤਾਂ ਉਹ ਸਾਹਮਣੇ ਹੀ ਖੜੇ ਹੋ ਗਏ ਸੈਦ ਖਾਨ ਦੇ। ਕਹਿੰਦਾ, ਗੁਰੂ ਗੋਬਿੰਦ ਸਿੰਘ ਜੀ ਸੈਦ ਖਾਨ ਨੂੰ ਕਹਿੰਦੇ ਕਿ ਆ ਹੁਣ ਤੀਰ ਮਾਰ, ਮੈਂ ਤੁਹਾਡੇ ਸਾਹਮਣੇ ਖੜਿਆ ਹਾਂ। ਪਰ ਉਹਨੇ ਤੀਰ ਨਾ ਮਾਰ ਸਕਿਆ, ਉਹ ਡਰ ਗਿਆ। ਗੁਰੂ ਗੋਬਿੰਦ ਸਿੰਘ ਜੀ ਹੋਰ ਨੇੜੇ ਹੋ ਗਏ, ਹੁਣ ਤਾਂ ਮਾਰ ਨਾ। ਜਦ ਉਹਨੇ ਤੀਰ ਹੱਥ 'ਚ ਲਿਆ ਤਾਂ ਉਹਦੇ ਹੱਥ ਕੰਬਣ ਪੈ ਗਏ ਕਿ ਇਹ ਕੌਣ ਨੇ ਜਿਹੜੀ ਆਪਣੀ ਮੌਤ ਮੇਰੇ ਸਾਹਮਣੇ ਰੱਖ ਰਹੇ ਨੇ? ਪਰ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੇ ਹੱਥੋਂ ਤੀਰ ਲੈ ਲਿੱਤਾ। ਅਤੇ ਫਿਰ ਉਹ ਪੰਕਤੀ ਕਹਿੰਦੀ ਹੈ ਨਾ, ਕਬੀਰ ਸਤਿਗੁਰ ਸੁਰ ਮੈਂ ਬਾਹਿਆ ਬਾਣ ਜੋ ਏਕ, ਲਾਗਤ ਹੀ ਪਈ ਗਿਰ ਪਰਿਆ, ਪਰਾ ਕਲੇਜੇ ਛੇਦ। ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਤੀਰ ਮਾਰਿਆ, ਲੇਕਿਨ ਉਹ ਤੀਰ ਕਿਹੜਾ ਤੀਰ ਸੀ? ਰਹਿਮਤ ਦਾ, ਆਪਣੀ ਸ਼ਫਕਤ ਦਾ, ਕਿ ਉਹ ਸੈਦ ਖਾਂ ਐਸਾ ਹੋ ਗਿਆ ਨਾ ਕਿ ਉਹ ਥੱਲੇ ਡਿੱਗ ਕੇ ਗੁਰੂ ਗੋਬਿੰਦ ਸਿੰਘ ਜੀ ਚਰਨਾਂ ਵਿੱਚ ਆ ਗਿਆ। ਉਸਦੇ ਅੱਖੋਂ ਹੰਝੂ ਪੈ ਸ਼ੁਰੂ ਹੋ ਗਏ ਕਿ ਗੁਰੂ ਮਹਾਰਾਜ, ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋਈ ਹੈ। ਤਾਂ ਫਿਰ ਇਹਨੇ ਆਵਾਜ਼ ਮਾਰੀ ਕਿ ਏ ਤਹਿਕੀਰ ਫੌਜ, ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਕਿ ਸੈਦ ਖਾਨ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਗੁਲਾਮ ਬਣਾ ਦਿੱਤਾ ਹੈ। ਔਰ ਸਾਧ ਸੰਗਤ, ਰਲ ਮਿਲ ਕੇ ਇੱਕ ਹੀ ਅਰਦਾਸ ਕਰੀਏ ਗੁਰੂ ਗੋਬਿੰਦ ਸਿੰਘ ਅੱਗੇ ਕਿ ਆਪਣੀ ਮਿਹਰ ਤੇ ਰਹਿਮਤ ਭਰਿਆ ਹੱਥ ਸਾਡੇ ਉੱਤੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੁਣ ਬੇਨਤੀ ਕਰਾਂਗਾ ਕਿਰਨ।